ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। Mehtaab Creation ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਜੀ ਆਹ ਕੋਟੀ ਦੀ ਗੱਲ ਕਰਨ ਲੱਗੇ ਆਂ, ਜਿਹੜੀ ਕਿ ਇਹ ਸਪੈਸ਼ਲ ਆਪਾਂ ਜੀਨ ਨਾਲ ਪਾਉਣ ਵਾਸਤੇ ਬਣਾਈ ਹੈ। ਇਹ ਜੀਨ ਨਾਲ ਪਾਉਣ ਵਾਸਤੇ ਬਣਾਈ ਹੈ ਲੰਬੀ ਕੋਟੀ। ਤੇ ਸੂਟਾਂ ਵਾਲੀਆਂ ਤਾਂ ਆਪਾਂ ਬਣਾਉਂਦੇ ਰਹਿੰਦੇ ਆ, ਇਹ ਜੀਨ ਨਾਲ ਪਾਉਣੀ ਹੈ। ਤੇ ਸੂਟ ਨਾਲ ਵੀ ਪਾ ਸਕਦੇ ਆ, ਇਹ ਨਹੀਂ ਵੀ ਸੂਟ ਨਾਲ ਨਹੀਂ ਪਾ ਸਕਦੇ, ਪਰ ਇਹ ਹਰੇਕ ਕੋਟੀ ਆਪਾਂ ਸੂਟ ਵਾਲੀ ਜੀਨ ਨਾਲ ਨਹੀਂ ਪਾ ਸਕਦੇ, ਪਰ ਇਹ ਜੀਨ ਵਾਲੀ ਕੋਟੀ ਨੂੰ ਆਪਾਂ ਸੂਟ ਨਾਲ ਪਾ ਸਕਦੇ ਹਾਂ। ਇਹ ਜੀਨ ਨਾਲ ਪਾਉਣ ਵਾਸਤੇ ਆਪਾਂ ਇਹਦੀ ਲੰਬਾਈ ਕਰੀ ਹੈ 27 ਇੰਚ ਇਹਦੀ ਲੰਬਾਈ ਹੈ ਟੋਟਲ। ਤੇ 27 ਇੰਚ ਇਹ ਆਪਾਂ ਲੰਬੀ ਰੱਖੀ ਹੈ। ਲੰਬੀਆਂ ਵਧੀਆ ਠੀਕ ਸਾਈਜ਼ ਦੀਆਂ ਕੁੜੀਆਂ ਵਾਸਤੇ ਹੈ ਇਹ। ਇਹ ਬਹੁਤੀਆਂ ਮਤਲਬ ਨਾਰਮਲ ਜਿਹਾ ਸਾਈਜ਼ ਹੈ ਇਹ, ਬਹੁਤੇ ਭਾਰੀ ਬੰਦੇ ਦੇ ਨਹੀਂ ਇਹ ਪਊਗੀ। ਤੇ ਇਹਦੇ ਵਾਸਤੇ ਆਪਾਂ ਅੱਧਾ ਕਿਲੋ ਉੱਨ ਲਈ ਹੈ, ਅੱਧਾ ਕਿਲੋ ਉੱਨ ਲਈ ਹੈ 500 ਗ੍ਰਾਮ, ਤੇ ਇੱਕ ਆਪਾਂ 8 ਨੰਬਰ ਸਲਾਈਆਂ ਲਈਆਂ ਨੇ। ਟੋਟਲ ਆਪਾਂ ਸਲਾਈਆਂ ਇੱਥੋਂ ਸ਼ੁਰੂ ਕਰਕੇ ਪੂਰੇ ਤੱਕ ਆਪਾਂ 8 ਨੰਬਰ ਸਲਾਈਆਂ ਰੱਖੀਆਂ ਨੇ। ਆ ਤਿੰਨ ਬਟਨ ਲਏ ਨੇ ਨਾਲ ਦੇ ਕਲਰ ਦੇ, ਤੇ ਇਹ ਆਪਾਂ ਇੰਨੀ ਕੁ ਫੱਟੀ ਕੀਤੀ ਹੈ, ਇੰਨੀ ਕੁ ਬੰਦ ਹੋ ਕੇ, ਬਾਕੀ ਇਹ ਸਾਰੀ ਖੁੱਲੀ ਰਹਿੰਦੀ ਹੈ। ਤੇ ਇਹ ਇੱਕ ਨਵਾਂ ਡਿਜ਼ਾਈਨ ਹੈ, ਨਵੀਂ ਲੁੱਕ ਦਿੰਦਾ ਹੈ। ਸਲਾਈਆਂ ਨਾ ਰੈਡੀਮੇਡ ਤਾਂ ਮਿਲਦੇ ਰਹਿੰਦੇ ਨੇ। ਤੇ ਇਹ ਆਪਾਂ ਇਹਦੀ ਲੰਬਾਈ 27 ਇੰਚ ਹੈ। ਤੇ ਬਾਕੀ ਇਹਦੀ ਜਿਹੜੀ ਮੋਢਿਆਂ ਦੀ ਕਾਟ ਪਾਈ ਹੈ, ਇਹ ਆਪਾਂ 18 ਇੰਚ ਤੇ ਪਾਈ ਹੈ। 18 ਇੰਚ ਤੇ ਕਾਟ ਪਾਤੀ। ਤੇ ਇੱਧਰ ਇਹ ਮੋਢਾ ਬਣਾਤਾ, ਇਹ ਆਪਾਂ 7.5 ਇੰਚ ਮੋਢਾ ਹੈ। ਤੇ ਹੁਣ ਆਪਾਂ ਅੱਗੇ ਬਾਂਹ ਦੀ ਲੰਬਾਈ ਦੱਸਦੇ ਹਾਂ। ਬਾਂਹ ਦੀ ਲੰਬਾਈ ਹੈਗੀ ਆ ਇਹਦੀ 26 ਇੰਚ। ਬਾਂਹ ਵੀ ਅਸੀਂ ਲੰਬੀ ਕੀਤੀ ਹੈ, ਲੰਬੀਆਂ ਬਾਹਾਂ ਵਾਲੀ ਕੁੜੀ ਦੀ ਹੈ। ਤੇ ਇਹਦੇ ਬਾਰਡਰ ਬੂਡਰ ਆਪਾਂ ਕਿਤੇ ਨਹੀਂ ਬਣਾਇਆ, ਸਿੱਧੀ ਵੱਟਾਂ ਤੋਂ ਸ਼ੁਰੂ ਕੀਤੀ ਹੈ। ਹੁਣ ਆਪਾਂ ਇਹਦੀ ਬੁਣਤੀ ਬਾਰੇ ਗੱਲ ਕਰਦੇ ਹਾਂ। ਤੇ ਇਹ ਸਾਰਾ ਡਿਜ਼ਾਈਨ ਟੋਟਲ ਵੱਟਾਂ ਦਾ ਬਣਾਇਆ ਆਪਾਂ। ਹਾਂਜੀ, ਹੁਣ ਆਪਾਂ ਕਰਦੇ ਹਾਂ ਕੁੰਡਿਆਂ ਦੀ ਗੱਲ ਵੀ ਅਸੀਂ ਇਹਦੇ ਕਿੰਨੇ ਕੁੰਡੇ ਲਾਏ ਜਾਂ ਕਿੰਨੇ ਜੋਟੇ ਲਾਏ। ਜੋਟਾ ਅਸੀਂ ਇੱਕ ਦੋ ਕੁੰਡਿਆਂ ਨੂੰ ਜੋਟਾ ਕਹਿੰਦੇ ਆ ਤੇ ਇੱਕ ਸਿੰਗਲ ਕੁੰਡੇ ਨੂੰ ਕੁੰਡਾ ਕਹਿੰਦੇ ਆ। ਤੇ ਇਹਦੇ ਅਸੀਂ ਜੀ ਲਾਏ ਨੇ ਮੂਹਰਲੇ ਪਾਸੇ ਦੇ 30 ਜੋਟੇ, 30 ਜੋਟੇ ਲਾਏ ਨੇ, ਮਤਲਬ ਕਿ 60 ਕੁੰਡੇ।
ਤੇ ਇਹ ਦੋਨੋਂ ਪਾਸੇ ਦੇਖੋ 15-15 ਰੱਖ ਕੇ ਆਹ ਇੱਕ ਅਸੀਂ ਉੱਪਰ ਪਾ ਲਿਆ 30 ਜੋਟਿਆਂ ਤੋਂ, ਜਿਹੜਾ ਵਿਚਾਲੇ ਵਾਲਾ। 15 ਜੋਟੇ ਇੱਧਰ ਰੱਖਤੇ, 15 ਇੱਧਰ ਰੱਖਤੇ ਤੇ ਵਿਚਾਲੇ ਅਸੀਂ ਡਿਜ਼ਾਈਨ ਪਾਇਆ। ਇਹ ਅਸੀਂ ਥੋੜਾ ਜਿਹਾ ਡਿਜ਼ਾਈਨ ਇਸ ਤਰ੍ਹਾਂ ਸੋਚ ਕੇ ਪਾਇਆ ਕਿ ਇਹ ਡਿਜ਼ਾਈਨ ਇੱਥੇ ਮੋਢੇ ਤੱਕ ਜਾਵੇ। ਕਈ ਵਾਰਾਂ ਜੇ ਆਪਾਂ ਇੱਥੇ ਅੱਗੇ ਰੱਖ ਲੈਂਦੇ ਤਾਂ ਇਹ ਇੱਥੇ ਕੱਟਿਆ ਜਾਂਦਾ ਡਿਜ਼ਾਈਨ। ਤੇ ਇਹ ਇੱਕ ਮੇਨ ਗੱਲ ਹੈ ਦੇਖਣ ਵਾਲੀ, ਜੇ ਆਪਾਂ ਧੁਰ ਤੱਕ ਲਿਜਾਣਾ ਨਾ ਮੋਢੇ ਤੇ, ਮੋਢੇ ਤੱਕ ਜਮਾਂ, ਤੇ ਫਿਰ ਆਪਾਂ ਇਹਨੂੰ ਇੱਥੋਂ ਦੇਖ ਕੇ ਵੀ ਕਿੰਨੇ ਕੁੰਡੇ ਆਪਾਂ ਰੱਖਣੇ ਨੇ, ਇੱਧਰ ਕਿੰਨੀ ਕਾਟ ਪੈਣੀ ਹੈ, ਇੱਧਰ ਕਿੰਨੀ ਪੈਣੀ ਹੈ, ਤਾਂ ਇਹ ਇਸ ਤਰ੍ਹਾਂ ਇਹ ਵਿਚਕਾਰੋਂ ਲਿਆ ਜਾਂਦਾ ਡਿਜ਼ਾਈਨ। ਤੇ ਇਹਦੇ ਤਾਂ ਕਰਕੇ ਅਸੀਂ 30 ਜੋਟੇ ਲਾ ਕੇ ਇੱਕ ਕੁੰਡਾ ਉੱਪਰ ਰੱਖਿਆ। ਤੇ ਮਗਰਲੇ ਦੇ ਲਾਏ ਨੇ ਅਸੀਂ 55 ਜੋਟੇ। ਇਹਦੇ ਪੰਜ ਜੋਟੇ ਘੱਟ ਲਾਏ ਨੇ। ਪੰਜ ਜੋਟੇ ਇਹਦੇ ਤਾਂ ਘੱਟ ਲਾਉਨੇ ਆਪਾਂ, ਪਿਛਲੇ ਪਾਸੇ ਦੇ ਜਿਹੜੀ ਇਹ ਫੱਟੀ ਵਾਲਾ ਹੁੰਦਾ, ਇਹ ਉੱਪਰ ਹੇਠਾਂ ਹੋ ਜਾਂਦਾ, ਇਹ ਓਨਾ ਕੁ ਘਟ ਜਾਂਦਾ। ਤਾਂ ਕਰਕੇ ਇਹ ਫਿਰ ਪੰਜ ਜੋਟੇ ਵੱਧ ਰੱਖਣ ਨਾਲ ਤੇ ਪਿਛਲੇ ਦੇ ਘੱਟ ਰੱਖਣ ਨਾਲ ਇਹ ਦੋਨੋਂ ਇਸ ਤਰ੍ਹਾਂ ਬਰਾਬਰ ਮਿਣਤੀ ਚ ਆ ਜਾਂਦੇ ਨੇ, ਇੱਕੋ ਜਿਹੇ ਹੋ ਜਾਂਦੇ ਨੇ ਅਗਲਾ ਪਿਛਲਾ। ਤੇ ਅੱਗੇ ਬਾਂਹ ਦੇ ਦੱਸਦੇ ਆਂ ਤੁਹਾਨੂੰ, ਬਾਂਹ ਦੇ ਕਿੰਨੇ ਰੱਖਣੇ ਨੇ, ਲਾਉਣੇ ਨੇ ਆਪਾਂ ਸ਼ੁਰੂ ਚ। ਇਹਦੇ ਅਸੀਂ ਲਾਏ ਨੇ ਜੀ 25 ਜੋਟੇ। 25 ਜੋਟੇ ਲਾ ਕੇ ਅਸੀਂ ਵਧਾਉਂਦੇ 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 ਅਸੀਂ 45 ਜੋਟੇ ਕਰ ਲਏ, 46। ਤੇ ਇੰਨੇ ਨਾਲ ਸਾਡੀ ਬਾਂਹ ਬਹੁਤ ਵਧੀਆ ਬਣ ਗਈ, ਕਿਉਂਕਿ 8 ਨੰਬਰ ਸਲਾਈਆਂ ਨਾਲ ਬੁਣੇ। ਜੇ ਅਸੀਂ ਸਲਾਈਆਂ ਬਰੀਕ ਲਵਾਂਗੇ ਤਾਂ ਆਪਾਂ ਨੂੰ ਇੱਥੇ 50 ਜੋਟੇ ਕਰਨੇ ਪੈਣਗੇ, 100 ਕੁੰਡਾ ਮਤਲਬ। ਤੇ ਮੂਹਰਲੇ ਦੇ 30 ਲਾਏ ਨੇ, ਇੱਕ ਕੁੰਡਾ ਉੱਤੇ, ਮਗਰਲੇ ਦੇ 55 ਜੋੜ ਲਾਏ ਨੇ ਤੇ ਬਾਹਾਂ ਦੇ ਲਾਏ ਨੇ ਜੀ 25। ਤੇ ਇਸ ਤਰ੍ਹਾਂ ਇਹ ਅਸੀਂ ਆਪਦੀ ਕੋਟੀ ਪੂਰੀ ਕਰ ਲਈ। ਤੇ ਲੱਗਦਾ ਵੀ ਤੁਹਾਨੂੰ ਇਹ ਕੋਟੀ ਦਾ ਡਿਜ਼ਾਈਨ, ਜੀਨ ਵਾਲੀ ਕੋਟੀ ਦਾ ਡਿਜ਼ਾਈਨ ਬਹੁਤ ਸੋਹਣਾ ਪਸੰਦ ਆਊਗਾ। ਤੇ ਤਾਂ ਕਰਕੇ ਜੇ ਤੁਹਾਨੂੰ ਜ਼ਰੂਰਤ ਹੋਈ ਤਾਂ ਤੁਸੀਂ ਜ਼ਰੂਰ ਬਣਾਇਓ ਕੋਟੀ, ਇਹ ਬਣਾ ਕੇ ਦੇਖਿਓ, ਬਹੁਤ ਸੋਹਣੀ ਲੱਗਦੀ ਹੈ, ਬਹੁਤ ਜੱਚਦੀ ਹੈ। ਦੋਨੋਂ ਪਾਸੇ ਵੱਟਾਂ ਬਣਦੀਆਂ ਨੇ। ਅੱਗੇ ਇੱਕ ਇੱਕ ਡਿਜ਼ਾਈਨ ਆਪਾਂ ਇਹ ਬੁਣਤੀ ਦਾ ਚਲਾਇਆ ਹੈ। ਬਹੁਤ ਸੋਹਣੀ ਬੁਣਤੀ ਹੈ। ਤੁਸੀਂ ਇਹਦਾ ਸਕਰੀਨਸ਼ਾਟ ਲੈ ਕੇ ਰੱਖ ਸਕਦੇ ਹੋ ਬੁਣਤੀ ਵਾਸਤੇ। ਇਹ ਕੋਈ ਬਹੁਤਾ ਹੀ ਔਖੀ ਨਹੀਂ, ਇੱਥੇ ਘਟੀ ਜਾਂਦਾ ਤੇ ਇੱਥੇ ਨਾਲ ਦੀ ਨਾਲ ਇੱਕ ਵਲ ਪੈ ਕੇ ਗਲੀ ਹੋਈ ਜਾਂਦੀ ਹੈ। ਇਹ ਬਸ ਐਂ ਬਣਾਉਣਾ ਆਪਾਂ, ਜਿਹੜੀਆਂ ਭੈਣਾਂ ਨੂੰ ਆਉਂਦਾ ਬੁਣਨਾ ਉਹ ਆਸਾਨੀ ਨਾਲ ਦੇਖ ਕੇ ਪਾ ਸਕਦੀਆਂ ਨੇ। ਐ ਮੈਂ ਚੰਗੀ ਤਰ੍ਹਾਂ ਦਿਖਾ ਦਿੰਨੀ ਆ। ਤੇ ਇਹ ਸਕਰੀਨਸ਼ਾਟ ਲੈ ਕੇ ਤੁਸੀਂ ਬੁਣਤੀ ਆਰਾਮ ਨਾਲ ਪਾ ਸਕਦੇ ਹੋ। ਜੇ ਤੁਸੀਂ ਕਿਤੋਂ ਪੁੱਛਣੀ ਹੋਈ ਤਾਂ ਤੁਸੀਂ ਪੁੱਛ ਵੀ ਸਕਦੇ ਹੋ, ਕਮੈਂਟ ਕਰਕੇ ਮੈਨੂੰ ਦੱਸ ਦਿਓ, ਮੈਂ ਉਹ ਹੀ ਤੁਹਾਨੂੰ ਬੁਣਤੀ ਪਾ ਕੇ ਦਿਖਾ ਦੂੰਗੀ। ਤੇ ਇੱਥੇ ਜਿੱਥੋਂ ਆਪਾਂ ਆਹ ਚੀਜ਼ ਹੈ ਜਿਹੜੀ ਇੰਨੀ, ਇਹ ਆਪਾਂ 13 ਇੰਚ ਤੇ ਆਪਾਂ ਇਹ ਫੱਟੀ ਦਾ ਡਿਜ਼ਾਈਨ ਬਣਾਉਣਾ ਸ਼ੁਰੂ ਕਰਤਾ। ਪਹਿਲਾਂ ਸਾਰੀਆਂ ਵੱਟਾਂ ਚੱਲਦੀਆਂ ਸੀ, ਉਦੋਂ ਬਾਅਦ ਆਪਾਂ ਇਹ ਇੱਕ ਪੁੱਠਾ ਇੱਕ ਸਿੱਧੇ ਦੀ ਫੱਟੀ ਬਣਾਤੀ। ਫੱਟੀ ਆਪਾਂ ਬਣਾਤੀ ਜੀ 7 ਇੰਚ। 7 ਇੰਚ ਫੱਟੀ ਬਣਾਉਣ ਤੋਂ ਬਾਅਦ ਇੱਥੇ ਆਪਾਂ ਆਹ ਜਿਹੜੀ ਗਲੇ ਦੀ ਕਾਟ ਪਾਈ ਹੈ, ਇੱਕ ਇੱਕ ਕਰਕੇ ਜਿਵੇਂ ਆਪਾਂ ਵੀ ਸ਼ੇਪ ਦੀ ਪਾਉਂਦੇ ਆ ਫੱਟੀ, ਇਦਾਂ ਹੀ ਚੱਲੀ ਜਾਊਗੀ ਦੋਨਾਂ ਸਾਈਡਾਂ ਤੇ, ਹੇਠਲੇ ਪਾਸੇ ਤੇ ਉਤਲੇ ਤੇ ਵੀ ਫੱਟੀ ਨਾਲ ਨਾਲ ਇਦਾਂ ਹੀ ਚੱਲਣੀ ਹੈ। 10 ਕੁੰਡਿਆਂ ਦੀ ਆਪਣੀ ਫੱਟੀ ਹੈ ਤੇ ਇੱਥੇ ਇੱਕ ਇੱਕ ਘਟੀ ਜਾਣਾ। ਤੇ ਜਦੋਂ ਇਹ ਆਪਾਂ ਜਿੰਨੇ ਕੁ ਰੱਖਣੇ ਨੇ, ਇਹ ਮੈਂ ਤਕਰੀਬਨ ਇਹੋ ਜਿਹੀ ਕੋਟੀ ਦੇ ਰੱਖਦੀ ਹੁੰਨੀ ਆਂਗੀ 12 ਜੋੜ, ਮਤਲਬ 24 ਕੁੰਡੇ, 24 25 ਆਪਾਂ ਰੱਖ ਸਕਦੇ ਹਾਂ ਤੇ ਨਾਰਮਲ ਸਾਈਜ਼ 'ਚ। ਤੇ ਇਹ ਜਦੋਂ 24 ਰਹਿ ਗਏ, ਉਦੋਂ ਆਪਾਂ ਆਹ ਕਾਟ ਹੈ ਜਿਹੜੀ ਇੱਥੇ ਪਾਉਣੀ ਬੰਦ ਕਰ ਦੇਣੀ ਹੈ। ਇਹ ਆਪਣੀ ਬਾਕੀ ਆਪਾਂ ਸਿੱਧਾ ਬੁਣਨਾ ਜਦੋਂ ਆਪਣੇ ਕੁੰਡੇ ਘਟ ਗਏ ਸਾਰੇ। ਤੇ ਇੱਥੇ ਤੁਹਾਨੂੰ ਪਤਾ ਹੀ ਹੈ, ਮੋਢੇ ਦੀ ਆਪਾਂ ਅੱਗੋਂ 4 3 2 1 ਦੀ ਕਾਟ ਪਾਉਂਦੇ ਆ। ਇਹ ਹੋ ਗਿਆ। ਤੇ ਹੁਣ ਬਾਂਹ ਤਾਂ ਤੁਹਾਨੂੰ ਦਿਖਾਈ ਦਿੱਤੀ, ਇੱਕ ਡਿਜ਼ਾਈਨ ਆਪਾਂ ਬਾਂਹ ਤੇ ਪਾਇਆ, ਜਿਵੇਂ ਇੱਕ ਇੱਕ ਅਗਲੇ ਪਾਸੇ ਤੇ ਪਾਇਆ, ਇੱਕ ਇੱਕ ਬਾਂਹ ਤੇ ਪਾਇਆ, ਐਸੀ ਤਰ੍ਹਾਂ ਹੀ ਇਹ ਸੇਮ ਡਿਜ਼ਾਈਨ ਹੈ। ਇੱਥੇ ਦੇਖ, ਸੌਖਾ ਡਿਜ਼ਾਈਨ ਹੈ ਇਹ। ਇੱਕ ਕੁੰਡਾ ਇੱਥੋਂ ਸਿੱਧਾ ਜਾਊਗਾ, ਇਹਦੇ ਨਾਲ ਨਾਲ ਇੱਕ ਇੱਕ ਇੱਥੇ ਘਟੀ ਜਾਣਾ ਤੇ ਨਾਲ ਨਾਲ ਇੱਥੇ ਵਧੀ ਜਾਣਾ। ਇਹ ਬਹੁਤ ਸੌਖਾ ਹੈ ਡਿਜ਼ਾਈਨ ਤੇ ਪਰ ਬਹੁਤ ਸੋਹਣਾ ਲੱਗਦਾ ਹੈ। ਤੇ ਜਿਹੜਾ ਇਹਦਾ ਪਿਛਲਾ ਪਾਸਾ ਹੈ, ਉਹ ਆਪਾਂ ਪਲੇਨ ਕੀਤਾ ਹੈ ਵੱਟਾਂ ਵਾਲਾ। ਇਹ ਕੋਟੀ ਦੀ ਬਹੁਤ ਸੋਹਣੀ ਲੁੱਕ ਆਉਂਦੀ ਹੈ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਲਾਈਕ ਔਰ ਕਮੈਂਟ ਜ਼ਰੂਰ ਕਰਿਓ, ਸਬਸਕ੍ਰਾਈਬ ਵੀ ਜ਼ਰੂਰ ਕਰਿਓ ਜੇ ਤੁਸੀਂ ਨਹੀਂ ਕੀਤਾ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ।